ਡੀਐਸਓ ਕਮ ਕਾਰਜਕਾਰੀ ਇੰਜੀਨੀਅਰ ਸ਼੍ਰੀ ਵਿਪਨ ਕੁਮਾਰ ਸਿੰਗਲਾ ਜੀ, ਜਲ ਸਪਲਾਈ ਅਤੇ ਸੈਨੀਟੇਸ਼ਨ ਮੰਡਲ ਨੰਬਰ ਦੋ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਵੀਹ ਮਈ ਦੋ ਹਜ਼ਾਰ ਬਾਈ ਨੂੰ ਪਟਿਆਲਾ ਦਿਹਾਤੀ ਬਲਾਕ ਨੂੰ O D F plus model ਦੋ ਹਜ਼ਾਰ ਬਾਈ ਤੋਂ ਤੇਈ ਵਿੱਚ ਕਰਨ ਦੇ ਲਈ ਮੁੱਖ ਦਫ਼ਤਰ ਜਲ ਸਪਲਾਈ ਅਤੇ ਸੈਨੀਟੇਸ਼ਨ ਪਟਿਆਲਾ ਵਿਖੇ meeting ਰੱਖੀ ਗਈ ਅਤੇ ਇਸ meeting ਦੇ ਵਿੱਚ ਅਠਵੰਜਾ ਪਿੰਡਾਂ ਦੇ ਸਰਪੰਚ, ਪੰਚ, ਪੰਚਾਇਤ ਸਕੱਤਰ, ਐਸਡੀਓ ਪੰਚਾਇਤੀ ਰਾਜ ਸ਼ਾਮਿਲ ਹੋਏ ਅਤੇ ਆਏ ਹੋਏ ਲੋਕਾਂ ਨੂੰ ਸਰਕਾਰ ਦੀਆਂ ਚੱਲ ਰਹੀਆਂ ਸਕੀਮਾਂ ਜਿਵੇਂ solid waste management plant, liquid waste management plant ਅਤੇ community sanitary complex, plastic waste management ਅਤੇ ਗੋਬਰ ਧਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਇਸ ਦੇ ਨਾਲ ਹੀ ਹਰਦਾਸਪੁਰ ਪਿੰਡ ਦੀ ਡਾਕੂਮੈਂਟਰੀ ਫਿਲਮ ਐਸ ਡਬਲਿਊ ਐਮ ਦੇ ਤਹਿਤ ਦਿਖਾਈ ਗਈ। A D S O Shri Narinder Kumar, Shri Charanpreet Singh J E head office sanitation Patiala, Shrimati Veerpal Dikshit I E C, Shrimati Seema Sohal C D S ਵੱਲੋਂ ਪ੍ਰੋਜੈਕਟ ਦੇ ਬਾਰੇ ਜਾਣਕਾਰੀ ਦਿੱਤੀ ਗਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੀਰਪਾਲ, ਆਈਈਸੀ ਸਪੈਸ਼ਲਿਸਟ। ਜਲ ਸਪਲਾਈ ਮਹਿਕਮੇ ਵੱਲੋਂ ਅੱਜ ਪਟਿਆਲਾ ਜ਼ਿਲ੍ਹੇ ਦੇ ਪਟਿਆਲਾ ਦਿਹਾਤੀ ਦੇ ਬਲਾਕ ਦੇ ਪਿੰਡਾਂ ਦੀ ਅਸੀਂ ਇੱਥੇ meeting ਰੱਖੀ ਸੀ। ਇਸ meeting ਰੱਖਣ ਦਾ ਮੁੱਖ ਮਕਸਦ ਸੀਗਾ ਬਲਾਕ ਪਟਿਆਲਾ ਦਿਹਾਤੀ ਨੂੰ ਓਡੀਐਫ ਪਲੱਸ ਮਾਡਲ ਬਲਾਕ ਘੋਸ਼ਿਤ ਕਰਨਾ। ਇਹਦੇ ਵਿੱਚ ਅਸੀਂ ਪਿੰਡਾਂ ਨੂੰ ਠੋਸ ਕੂੜੇ ਦੇ ਪ੍ਰਬੰਧਨ, ਸਹੀ ਢੰਗ ਨਾਲ ਪ੍ਰਬੰਧਨ ਦੀ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਤਰਲ ਕੂੜੇ ਦੇ ਸਹੀ ਢੰਗ ਨਾਲ ਪ੍ਰਬੰਧਨ ਦੀ ਜਾਣਕਾਰੀ ਦਿੱਤੀ, ਤਾਂ ਕਿ ਸਾਡੇ ਪਿੰਡਾਂ ਹਰ ਪੱਖੋਂ ਸਾਫ਼ ਸੁਥਰੇ ਰਹਿਣ। ਜਿਹੜੇ ਪਿੰਡਾਂ ਵਿੱਚ ਗੰਦਗੀ ਆ, ਜਿਹੜੇ ਗ ਕੂੜਾ ਗਲੀਆਂ 'ਚ ਥਾਂ ਥਾਂ 'ਤੇ ਰੁਲਦਾ ਗਾ, ਉਹ ਕੂੜੇ ਦਾ ਸਹੀ ਢੰਗ ਨਾਲ ਪ੍ਰਬੰਧਨ ਹੋਵੇ, ਉਸੇ ਕੂੜੇ ਤੋਂ ਖਾਦ ਤਿਆਰ ਹੋਵੇ ਅਤੇ ਉਹ ਖੇਤਾਂ ਵਿੱਚ ਵਰਤੀ ਜਾਵੇ ਜਾਂ ਨਰਸਰੀਆਂ ਵਿੱਚ ਵਰਤੀ ਜਾਵੇ, ਅਤੇ ਜਿਹੜਾ ਗੰਦਾ ਪਾਣੀ ਆ ਰਸੋਈ ਬਾਥਰੂਮ ਦਾ, ਉਹ ਉਹਦਾ ਪ੍ਰਬੰਧਨ ਵੀ ਸਹੀ ਢੰਗ ਨਾਲ ਹੋਵੇ। ਇਹ ਪਾਣੀ ਆ ਜਿਹੜਾ ਖੇਤੀਬਾੜੀ ਵਿੱਚ ਪਿਊਰੀਫਾਈ ਹੋ ਕੇ ਉਹ ਖੇਤੀਬਾੜੀ ਵਿੱਚ ਯੂਜ਼ ਕੀਤਾ ਜਾ ਸਕੇ। ਇਹਦੇ ਨਾਲ ਸਾਡੇ ਪਿੰਡ ਡਿਵੈਲਪ ਹੋਣਗੇ, ਪਿੰਡ ਅੱਗੇ ਆਉਣਗੇ ਆਪਣੇ। ਜਦੋਂ ਸਾਡੇ ਪਿੰਡ ਅੱਗੇ ਆਉਣਗੇ ਤਾਂ ਸਾਡਾ ਜ਼ਿਲ੍ਹਾ ਆਪਣੇ ਆਪ ਹੀ ਅੱਗੇ ਆਏਗਾ।
ਕਿੰਨੇ ਪਿੰਡਾਂ ਨੇ ਭਾਗ ਲਿਆ ਤੁਹਾਡੇ ਪਿੰਡ?
ਇਹਦੇ ਵਿੱਚ ਸਾਡਾ ਪਟਿਆਲਾ ਦਿਹਾਤੀ ਦੇ ਸਾਰੇ ਪਿੰਡ ਆਏ ਜੀ, ਅਠਵੰਜਾ ਪੰਚਾਇਤਾਂ ਨੇ, ਉਹਨਾਂ ਨੇ ਪਾਰਟੀਸਪੇਟ ਕੀਤਾ ਜੀ।
ਹਾਂਜੀ।
ਮੈਂ ਪਿੰਡ ਰੌਂਗਲੇ ਤੋਂ ਸਤਾਰ ਮੁਹੰਮਦ ਸਰਪੰਚ ਅਤੇ ਸ ਅਸੀਂ ਅੱਜ ਇੱਥੇ ਇੱਕ ਸੈਨੀਟੇਸ਼ਨ ਵਿਭਾਗ, Water Supply and Sanitation ਵਿਭਾਗ ਦੇ ਵਿੱਚ ਇੱਕ meeting ਦੇ ਵਿੱਚ ਸਾਨੂੰ ਬੁਲਾਇਆ ਗਿਆ। ਸਾਰੇ ਪਿੰਡਾਂ ਦੇ ਵਿੱਚੋਂ ਪੰਚ, ਸਰਪੰਚ ਅਤੇ ਮੋਹਤਬਰ ਪਿੰਡ ਦੇ ਲੋਕ ਉਰੇ ਪਹੁੰਚੇ ਨੇ ਅਤੇ ਉਹਦੇ ਵਿੱਚ ਅਸੀਂ ਸਾਰਿਆਂ ਨੇ ਉਰੇ meeting ਦੇ ਦੌਰਾਨ ਆਪਣੀਆਂ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ ਅਤੇ ਆਪਣੇ ਆਪਣੇ ਜੋ ਪ੍ਰੋਜੈਕਟ ਪਿੰਡਾਂ ਦੇ ਵਿੱਚ ਲਾਏ ਹੋਏ ਨੇ, ਅਸੀਂ ਉਹਨਾਂ ਬਾਰੇ ਵੀ ਡਿਸਕਸ ਕੀਤੀ।
ਕਿਹੜੇ ਕਿਹੜੇ ਪ੍ਰੋਜੈਕਟ ਲੱਗੇ ਹੋਏ?
ਸਾਡੇ ਪਿੰਡ ਦੇ ਵਿੱਚ ਰੌਂਗਲੇ ਦੇ ਵਿੱਚ ਜੀ ਇੱਕ ਤਾਂ ਸੋਲਿਡ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਕੀਤਾ ਸੀ ਜੀ। ਸਾਡਾ ਅੱਜ ਉਹ ਪੂਰਾ ਸਕਸੈਸਫੁਲ ਚੱਲ ਰਿਹਾ। ਸਾਡਾ ਪਿੰਡ ਬਿਲਕੁਲ ਸਾਫ਼ ਸੁਥਰਾ ਅਤੇ ਸਾਡੇ ਪਿੰਡ ਦਾ ਜੋ ਕੂੜਾ ਕਰਕਟ ਹੈ ਉੱਥੇ ਸੋਲਿਡ ਵੇਸਟ ਮੈਨੇਜਮੈਂਟ 'ਚ ਜਾਂਦਾ ਅਤੇ ਉੱਥੇ ਅਸੀਂ ਗਿੱਲੇ ਕੂੜੇ ਦੀ ਖਾਦ ਤਿਆਰ ਕਰ ਦਿੰਦੇ ਹਾਂ ਅਤੇ ਸੁੱਕਾ ਕੂੜਾ ਜਿਹੜਾ ਉਹਨੂੰ ਅਸੀਂ ਇੱਕ ਸਾਈਡ 'ਤੇ ਭੱਠੀ 'ਤੇ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਹਾਂ ਅਤੇ ਜਿਹੜਾ ਸਾਡੀ ਖਾਦ ਬਣਦੀ ਹੈ ਉਸ ਉਹਨੂੰ ਅਸੀਂ ਯੂਜ਼ ਕਰਦੇ ਹਾਂ। ਸਾਡੇ ਪਿੰਡ ਇੱਕ ਨਾਨਕ ਬਾਗ ਵੀ ਲਾਇਆ ਹੋਇਆ, ਅਸੀਂ ਉਹ ਵੀ ਦੋ ਹਜ਼ਾਰ ਉੱਨੀ ਜੁਲਾਈ ਦੇ ਵਿੱਚ ਲਾਇਆ ਸੀ, ਉਹ ਸਾਡੇ ਬੂਟੇ ਕਾਫੀ ਵੱਡੇ ਵੱਡੇ ਹੋ ਗਏ ਅਤੇ ਉੱਥੇ ਨਰੇਗਾ ਦੇ ਨਾਲ ਉਹਦੇ ਸਹਿਯੋਗ ਦੇ ਨਾਲ ਅਸੀਂ ਉਹਨਾਂ ਨੂੰ ਬੂਟਿਆਂ ਨੂੰ ਪਾਣੀ ਦੇਣਾ, ਉਹਨਾਂ ਦੀ ਗੁਡਾਈ ਕਰਨੀ, ਉਹਨਾਂ ਨੂੰ ਰੇਹ ਪਾਉਣਾ ਜਾਂ ਉਹਨਾਂ ਨੂੰ ਦਵਾਈ ਪਾਉਣਾ, ਸਿਉਂਕ ਦੀ ਦਵਾਈ ਜਾਂ ਹੋਰ, ਅਸੀਂ ਉਹਨਾਂ ਨੂੰ ਪੂਰਾ ਮੇਨਟੇਨ ਰੱਖਿਆ ਹੋਇਆ। ਅਤੇ ਅਸੀਂ ਉਹ ਜਿਹੜੀ ਖਾਦ ਉੱਥੋਂ ਤਿਆਰ ਕਰਦੇ ਹਾਂ ਸੋਲਿਡ ਵੇਸਟ ਮੈਨੇਜਮੈਂਟ ਦੇ ਪਲਾਂਟ ਤੋਂ, ਤਾਂ ਅਸੀਂ ਉਹਨੂੰ ਉੱਥੇ ਯੂਜ਼ ਵੀ ਕਰਦੇ ਹਾਂ ਤਾਂ ਕਿ ਉਹ ਬੂਟੇ ਹੋਰ ਵਧਣ ਫੁੱਲਣ।
ਪਿੰਡ ਨਵਾਂ ਫਤਿਹਪੁਰ। ਸਾਡੇ ਪਿੰਡ ਵਿੱਚ ਸਫਾਈ ਅਸੀਂ ਕਰਕੇ ਆਪਣੇ ਪਿੰਡ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ, ਸ਼ੌਚ ਮੁਕਤ ਬਣਾਉਣਾ ਚਾਹੁੰਦੇ ਹਾਂ। ਸਾਡੇ ਪਿੰਡ 'ਚ ਟੋਭੇ ਦੀ ਸਫਾਈ ਦਾ ਕੰਮ ਚੱਲ ਰਿਹਾ ਏ ਅਤੇ ਅਸੀਂ ਹੋਰ ਵੀ ਅੱਗੇ ਬਹੁਤ ਕੂੜੇ ਦਾ ਵੀ ਅਤੇ ਠੋਸ ਕੂੜੇ ਦਾ ਵੀ ਆਪਣੇ ਪਿੰਡ 'ਚ ਲਗਵਾਉਣਾ ਚਾਹੁੰਦੇ ਹਾਂ ਅਤੇ ਪਾਣੀ ਦਾ ਵੀ ਤਰਲ ਜੋ ਸਾਡੇ ਬਾਥਰੂਮਾਂ 'ਚੋਂ ਆਉਂਦਾ ਜਾਂ ਕਿਚਨ 'ਚ ਜਾਂ ਕੁਛ ਵੀ, ਉਹ ਅਸੀਂ ਆਪਣੇ ਪਿੰਡ ਦੇ ਵਿੱਚ ਕਰਵਾਉਣਾ ਚਾਹੁੰਦੇ ਹਾਂ ਤਾਂ ਕਿ ਸਾਡਾ ਪਿੰਡ ਸਫਾਈ ਨਾਲ ਅੱਗੇ ਜਾ ਸਕੇ। ਅਸੀਂ ਆਪਣੇ ਪਿੰਡ ਨੂੰ ਵਧੀਆ ਕਰਨਾ ਚਾਹੁੰਦੇ ਹਾਂ ਆਪਣੇ ਬਲੋਕ ਪੱਧਰ ਦੇ ਉੱਤੇ।
ਮੈਂ ਕਰਮਜੀਤ ਸਿੰਘ ਲਚਕਾਣੀ, ਸਰਪੰਚ ਪਿੰਡ ਲਚਕਾਣੀ, ਜੋ ਅੱਜ ਵਾਟਰ ਸਪਲਾਈ ਮਹਿਕਮੇ ਵੱਲੋਂ ਸਾਡੇ ਸਾਰੇ ਬਲਾਕ ਦੀ ਪੰਜ ਸਰਪੰਚ ਸਾਹਿਬਾਨ ਇਕੱਠੇ ਹੋਏ ਸੀ। ਬਹੁਤ ਚੰਗਾ ਲੱਗਿਆ ਇੱਥੇ ਸਾਨੂੰ ਪਹੁੰਚ ਕੇ। ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਅੱਗੇ ਵੀ ਸਾਨੂੰ ਬਹੁਤ ਵਧੀਆ ਪਿੰਡਾਂ ਦੇ ਵਿੱਚ ਗਾਈਡ ਕਰਦੇ ਨੇ, ਪਿੰਡਾਂ ਦੇ ਵਿੱਚ ਜਾ ਕੇ ਵੀ ਗਾਈਡ ਕਰਦੇ ਨੇ ਔਰ ਅੱਜ ਵੀ ਬੜਾ ਜੋ ਸਕੀਮਾਂ ਨੇ ਉਹਦੇ ਲਈ ਸਾਨੂੰ ਜਾਣੂ ਕਰਵਾਇਆ ਸਾਡੀ ਸਾਰੀ ਟੀਮ ਨੇ, ਅਫਸਰ ਸਾਹਿਬਾਨ ਨੇ, ਔਰ ਸਾਨੂੰ ਇੱਥੇ ਪਹੁੰਚ ਕੇ ਬੜੀ ਖੁਸ਼ੀ ਹੋਈ। ਔਰ ਸਾਡੇ ਜੋ ਪਿੰਡਾਂ ਦੇ ਵਿੱਚ ਜੋ ਚੰਗੇ ਕੋਈ ਸੁਝਾਅ ਨੇ ਉਹ ਅਸੀਂ ਆਪਣੇ ਦੱਸੇ ਅਤੇ ਸਾਨੂੰ ਜੋ ਇਹਨਾਂ ਨੇ ਦੱਸਿਆ, ਸਾਨੂੰ ਗਾਈਡ ਕੀਤਾ, ਬੜਾ ਚੰਗਾ ਲੱਗਿਆ। ਬੜੀ ਚੰਗੀ ਟੀਮ ਆ ਸਾਡੇ ਅਫਸਰ ਸਾਹਿਬਾਨ, ਜਿਨ੍ਹਾਂ ਨੇ ਸਾਨੂੰ ਆ ਕੇ ਬੁਲਾ ਕੇ ਸਾਨੂੰ ਜਿਹੜੀ ਕੋਈ ਗ੍ਰਾਂਟਸ ਵਗੈਰਾ ਜਾਂ ਕੋਈ ਹੋਰ ਸਾਡੇ ਪਿੰਡਾਂ ਦੇ ਵਿੱਚ ਦੇ ਸਕਦੇ ਨੇ, ਕਰ ਸਕਦੇ ਨੇ, ਉਹਦੇ ਲਈ ਵੀ ਅਸੀਂ ਵੀ ਲਾਹੇਵੰਦ ਆ ਔਰ ਪੂਰਾ ਐਕਟਿਵ ਹੈ ਇਸ ਗੱਲ 'ਚ। ਕੋਈ ਪਖਾਨਿਆਂ ਦੀ ਆ ਜਾਂ ਕੋਈ ਕੂੜੇ ਕਰਕਟ ਦੀ ਸਮੱਸਿਆ, ਉਹ ਅਸੀਂ ਹੱਲ ਕਰਨ ਵਾਸਤੇ ਸਾਨੂੰ ਅਫਸਰ ਸਾਹਿਬਾਨ ਨੇ ਗਾਈਡ ਕੀਤਾ। ਅਸੀਂ ਇੱਥੇ ਅਫਸਰ ਸਾਹਿਬ ਸਰਕਾਰ ਦਾ ਧੰਨਵਾਦ ਕਰਦੇ।
ਮੈਂ ਸਰਪੰਚ ਪ੍ਰਮੋਦ ਭਾਰਦਵਾਜ, ਪਿੰਡ ਆਲੋਵਾਲ, ਦਿਹਾਤੀ ਪਟਿਆਲਾ ਤੋਂ ਬਿਲੋਂਗ ਕਰਦੇ ਹਾਂ। ਅੱਜ ਜਿਹੜੀ ਇਹ meeting ਸਾਡੀ ਜਲ ਸਪਲਾਈ ਤੇ ਸੈਨੀਟਾਈਜ਼ਰ ਵੱਲੋਂ ਕਰਵਾਈ ਗਈ ਹੈ, ਇਸ ਵਿੱਚ ਸਾਨੂੰ ਜੋ ਗੌਰਮੈਂਟ ਦੀਆਂ ਜਿੰਨੀਆਂ ਵੀ ਪਾਲਿਸੀਆਂ ਹੈਗੀਆਂ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਸੋਲਿਡ ਵੇਸਟ, ਸੀਚੇਵਾਲ ਮਾਡਲ, ਛੱਪੜਾਂ ਦਾ ਕੰਮ ਅਤੇ ਸਾਂਝੇ ਪੈਖਾਨੇ, ਉਹਨਾਂ ਬਾਰੇ ਦੱਸਿਆ ਗਿਆ। ਪਰ ਅਸੀਂ ਆਲਰੇਡੀ ਪਹਿਲਾਂ ਹੀ ਸਾਡੇ ਪਿੰਡ ਆਲੋਵਾਲ ਜਿਹੜਾ ਇਹ ਸੀਚੇਵਾਲ ਮਾਡਲ ਛੱਪੜਾਂ ਦਾ ਅਸੀਂ ਕਰਵਾ ਚੁੱਕੇ ਹਾਂ, ਜਿਸ ਨਾਲ ਸਾਡੇ ਜਿਹੜਾ ਗੰਦੇ ਪਾਣੀ ਦਾ ਨਿਕਾਸ ਸੀ ਉਹ ਪਿੰਡ ਦਾ ਬਹੁਤ ਵਧੀਆ ਹੋ ਚੁੱਕਿਆ, ਕਿਉਂਕਿ ਉਹ ਨਿਕਾਸ ਜਿਹੜਾ ਗੰਦਾ ਪਾਣੀ ਪਹਿਲਾਂ ਗਲੀਆਂ ਨਾਲੀਆਂ 'ਚ ਖੜ੍ਹਾ ਰਹਿੰਦਾ ਸੀ, ਹੁਣ ਸੀਚੇਵਾਲ ਮਾਡਲ ਦੇ ਕਾਰਨ ਜਿਹੜੇ ਛੱਪੜ ਸੀ ਉਹ ਡੂੰਘੇ ਹੋ ਚੁੱਕੇ ਨੇ, ਉਹਨਾਂ ਚਲਾ ਜਾਂਦਾ ਅਤੇ ਬਰਸਾਤੀ ਪਾਣੀ ਬਹੁਤ ਇਕੱਠਾ ਹੋ ਜਾਂਦਾ, ਉਹ ਧਰਤੀ ਦੇ ਵਿੱਚ ਨੀਚੇ ਸਾਫ਼ ਹੋ ਕੇ ਚਲਾ ਜਾਂਦਾ, ਜਿਸ ਨਾਲ ਸਾਡਾ ਪਾਣੀ ਵੱਧਦਾ। ਅਤੇ ਹੁਣ ਅਸੀਂ ਇੱਕ ਮਤਾ ਪਾਇਆ ਸੀ ਸਾਂਝੇ ਪਹਿਖਾਨੇ ਦਾ, ਉਹ ਵੀ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪਿੰਡ ਆਲੋਵਾਲ ਤਿਆਰ ਕੀਤਾ ਜਾਵੇ ਅਤੇ ਸੋਲਿਡ ਵੇਸਟ ਵਾਸਤੇ ਵੀ ਅਸੀਂ ਪਿੰਡ ਨੂੰ ਤਾਂ ਜੋ ਕੂੜੇ ਕਰਕਟ ਤੋਂ ਜਿਹੜਾ ਸੁੱਕਾ ਕੂੜਾ, ਗਿੱਲਾ ਕੂੜਾ, ਉਹਦੇ ਵਾਸਤੇ ਇਹ ਸਾਫ਼ ਸੁਥਰਾ ਰਹਿ ਸਕੇ, ਉਹਦੇ ਵਾਸਤੇ ਵੀ ਅਸੀਂ ਇਹ ਜਿਹੜੀ ਅੱਜ ਸਕੀਮ ਮੈਡਮ ਨੇ ਸਾਨੂੰ ਦੱਸਿਆ, ਅਸੀਂ ਆਪਣੇ ਪਿੰਡ ਲਾਗੂ ਕਰਵਾਉਣੇ ਚਾਹੁੰਦੇ ਹਾਂ, ਕਿਉਂਕਿ ਇਹ ਸਕੀਮਾਂ ਗੌਰਮੈਂਟ ਪਿੰਡ ਨੂੰ ਵਧੀਆ ਲਾਗੂ ਕਰਨ ਵਾਸਤੇ ਹੀ ਦਿੰਦੀ ਹੈ ਵੀ ਪਿੰਡ ਵਧੀਆ ਦਿਖਣ। ਅਸੀਂ ਵੀ ਇਹ ਗੱਲ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪਟਿਆਲਾ ਦਿਹਾਤੀ ਹੈ, ਉਹ ਪੰਜਾਬ ਦੇ ਸਾਰੇ ਜਿਹੜੀ ਸਾਡੀ ਸੀਟ ਆ ਪਟਿਆਲਾ ਦਿਹਾਤੀ, ਸਭ ਤੋਂ ਵਧੀਆ ਤੇ ਸਭ ਤੋਂ ਸੁੰਦਰ ਲੱਗੇ। ਸਾਡੇ ਪਿੰਡਾਂ ਦੀ ਦਿੱਖ ਜਿਹੜੀ ਉਹ ਇੱਕ ਬਹੁਤ ਵਧੀਆ ਦਿਖੇ, ਤੇ ਜਿਹੜਾ ਅੱਜ ਇਹ ਉਪਰਾਲਾ ਉਰੇ ਕੀਤਾ ਗਿਆ ਬਹੁਤ ਵਧੀਆ ਸੀ। ਮੈਂ ਸਾਰੇ ਸਟਾਫ ਦਾ ਤੇ ਜਿੰਨੇ ਮੇਰੇ ਸਰਪੰਚ ਵੀਰ ਸਾਰੇ ਇੱਥੇ ਦੂਰੋਂ ਦੁਰਾਡਿਓਂ ਆਏ ਨੇ, ਪੰਚ ਸਰਪੰਚ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ ਜੀ।